ਅੱਜ ਨਕੋਦਰ ਦੇ ਵਿੱਚ ਤੇ ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਅਸੀਂ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਹੋਈ ਹੈ। ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਸਪੈਸ਼ਲ ਡੀਜੀਪੀ ਸਾਡੇ ਸ਼੍ਰੀ ਅਰਪਿਤ ਸ਼ੁਕਲਾ ਜੀ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ, ਡਾਇਰੈਕਸ਼ਨ ਸੀ ਕਿ ਏਰੀਆ ਦੇ ਵਿੱਚ ਜਿਹੜਾ ਹੈਗਾ ਸ਼ੱਕੀ ਪੁਰਸ਼ਾਂ ਤੇ ਵਹੀਕਲਾਂ ਨੂੰ ਚੈੱਕ ਕੀਤਾ ਜਾਵੇ। ਤਾਂ ਅਸੀਂ ਸਾਰੇ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਕਰਕੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਸ਼ੱਕੀ ਪੁਰਸ਼ ਵਹੀਕਲ ਉਹਨਾਂ ਦੀ ਚੈਕਿੰਗ ਕਰਵਾਈ ਜਾ ਰਹੀ ਹੈ, ਤਾਂ ਜੋ ਜਿਹੜੀ ਹੈਗੀ ਹੈ ਅਮਨ ਤੇ ਸ਼ਾਂਤੀ ਰਵੇ ਐਂਡ ਜੇ ਕੋਈ ਜਿਹੜਾ ਕੋਈ ਕ੍ਰਾਈਮ ਹੈ ਉਹਨੂੰ ਪ੍ਰੀਵੈਂਟ ਕੀਤਾ ਜਾ ਸਕੇ। ਜਿਹੜੇ ਨਫਰੀ ਹੈ ਸਾਡੇ ਕੋਲ ਕੁਝ ਸ਼ਾਰਟੇਜ ਹੈਗੀ ਹੈ, ਬਟ ਸਾਡੇ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਹੈਗੀ ਹੈ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਹੈ, ਉਹਦੇ ਨਾਲ ਜਲਦੀ ਜਿਹੜੀ ਸ਼ਾਰਟੇਜ ਹੈ ਉਹ ਪੂਰੀ ਹੋ ਜਾਏਗੀ ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਤੇ ਸਾਡੀ ਸਰਕਾਰ ਵੱਲੋਂ ਜਿਹੜਾ ਉਚੇਚੇ ਤੌਰ ਤੇ ਧਿਆਨ ਦਿੱਤਾ ਜਾ ਰਿਹਾ। ਦੇਖੋ, ਜਦੋਂ ਪੁਲਿਸ ਕੋਲੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਸਾਡਾ ਕੰਮ ਜਿਹੜਾ ਪੁਲਿਸ ਦੀ primary duty prevention and detection of crime ਹੁੰਦਾ ਹੈ। ਸਾਡੀ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਉਹ ਹੁੰਦੀ ਹੈ, ਫਸਟ ਡਿਊਟੀ ਹੁੰਦੀ ਹੈ ਕਿ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਵੇ, ਹੋਣ ਨਾ ਦਿੱਤਾ ਜਾਵੇ। ਅਗਰ ਫਿਰ ਵੀ ਕਿਤੇ ਸਾਡੀ ਜਿਹੜੀ ਹੈਗੀ ਹੈ ਮੁਸਤੈਦੀ ਤੋਂ ਬਾਅਦ ਵੀ ਕਿਤੇ ਕ੍ਰਾਈਮ ਹੁੰਦਾ, ਤਾਂ ਫਿਰ ਅਸੀਂ ਉਹਨੂੰ ਡਿਟੈਕਟ ਕਰਨਾ ਸਾਡੀ ਜਿਹੜੀ ਹੈਗੀ ਹੈ ਡਿਊਟੀ ਹੁੰਦੀ ਹੈ, ਜਿਸ ਦੇ ਵਿੱਚ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਹੈਗੀ ਹੈ ਪੂਰੀ ਤਰੀਕੇ ਨਾਲ ਜਿਹੜੀ ਹੈਗੀ ਹੈ ਸਕਸ਼ਮ ਹੈ। ਇਹਨੇ ਹਰ ਤਰੀਕੇ ਦੀ ਜਿਹੜੀ ਹੈਗੀ ਅੱਤਵਾਦ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜੀ ਬੜੀ ਬਾਖੂਬੀ ਨਾਲ ਜਿਹੜੀ ਡਿਊਟੀ ਆਪਣੀ ਹੈ ਨਿਭਾ ਰਹੀ ਹੈ। ਦੇਖੋ, ਜਿਹੜਾ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰਦਾ ਹੈਗਾ ਉਹ ਓਵਰਲੈਪਿੰਗ ਆਫ ਕ੍ਰਾਈਮ ਹੁੰਦਾ। ਕੋਈ ਇਸ ਤਰ੍ਹਾਂ ਦੀ ਉਹਨਾਂ ਤੇ ਕੋਈ ਕਿਸੇ ਵੀ ਕ੍ਰਿਮੀਨਲ ਜਿਹੜਾ ਹੁੰਦਾ ਉਹਨੂੰ ਲੱਗਦਾ ਕਿ ਮੈਂ ਇਸ ਤਰੀਕੇ ਨਾਲ ਕੋਈ ਘਟਨਾ ਨੂੰ ਅੰਜਾਮ ਦੇ ਸਕਦਾ। ਐਂਡ ਇਹਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇੰਟਰਨੈਸ਼ਨਲ ਜਿਹੜਾ ਪਿੱਛੋਂ ਜਿਵੇਂ ਸਾਡੇ ਅਹ, ਜਿਹੜੇ ਤੁਸੀਂ ਸਾਡੇ ਦੁਸ਼ਮਣ ਦੇਸ਼ ਹੈਗੇ ਆ, ਉਹਨਾਂ ਵੱਲੋਂ ਵੀ ਸਾਜ਼ਿਸ਼ਾਂ ਆਉਂਦੀਆਂ ਨੇ ਕਿ ਇਹਨਾਂ ਦਾ ਯੂਥ ਨੂੰ ਖਰਾਬ ਕੀਤਾ ਜਾਵੇ, ਜਿਹੜਾ ਨਸ਼ਾ ਇੱਧਰ ਧਕੇਲਿਆ ਜਾਂਦਾ ਸਾਡੇ ਏਰੀਆ ਦੇ ਵਿੱਚ ਆਉਂਦਾ। ਬਟ ਜਿਹੜੀ ਹੈਗੀ ਆ ਪ- ਪੰਜਾਬ ਪੁਲਿਸ ਵੱਲੋਂ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਇਹ ਸਾਰੇ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਵੱਧ ਚੜ੍ਹ ਕੇ ਇਸ ਤਰੀਕੇ ਨਾਲ ਡਿਊਟੀ ਕੀਤੀ ਜਾਵੇ ਕਿ ਸਾਰੇ ਜਿਹੜੇ ਪੈਡਲਰ ਨੇ, ਸਪਲਾਇਰ ਨੇ, ਜਿਹੜਾ ਨਸ਼ੇ ਦਾ ਕੰਮ ਕਰਦੇ ਨੇ ਜਾਂ ਕੋਈ ਹੋਰ ਬਦਮਾਸ਼ ਬੰਦੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਕਰਦਾ ਹੈ, ਉਹਨਾਂ ਨੂੰ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਕੰਟਰੋਲ ਕੀਤਾ। ਜਿਹੜੇ ਦੇਖੋ ਸਰਚ ਅਭਿਆਨ ਹੈਗੇ ਨੇ, ਅ, ਨਾਕਾਬੰਦੀ, ਪੈਟਰੋਲਿੰਗ, ਇਹ ਸਰਚ ਆਪਰੇਸ਼ਨਸ, ਇਹਨਾਂ ਦਾ ਦੇਖੋ ਜਦੋਂ ਵੀ ਅਸੀਂ ਕੋਈ ਕਰਦੇ ਹਾਂ ਸਾਨੂੰ ਅ, ਕਾਫੀ ਸਕਸੈਸ ਰਹਿੰਦਾ। ਜਿਹੜੇ ਮਾੜੇ ਬੰਦੇ ਹੁੰਦੇ ਨੇ ਸਰਚ ਆਪਰੇਸ਼ਨ ਦੇ ਦੌਰਾਨ ਵੀ ਫੜੇ ਜਾਂਦੇ ਆ, ਨਾਕਾਬੰਦੀ ਦੇ ਦੌਰਾਨ ਵੀ ਫੜੇ ਜਾਂਦੇ ਆ। ਸਾਡੀ ਪੁਲਿਸ ਵੱਲੋਂ ਪੈਟਰੋਲਿੰਗ ਕੀਤੀ ਜਾਂਦੀ ਹੈ। ਅੱਜ ਕੱਲ੍ਹ ਹੋਰ ਵੀ ਜਿਹੜੀ ਐਡਵਾਂਸ ਟੈਕਨੋਲੋਜੀ ਨਾਲ ਵੀ ਅਸੀਂ ਜਿਹੜੇ ਹੈਗੇ ਆ ਅ, ਜਿਹੜੇ ਇਸ ਤਰ੍ਹਾਂ ਦੇ ਕ੍ਰਿਮੀਨਲ ਹੁੰਦੇ ਨੇ ਉਹਨਾਂ ਨੂੰ ਫੜਦੇ ਆ। ਤਾਂ ਸਾਡੀ ਜਿਹੜੀ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਚੌਵੀ ਘੰਟੇ ਜਿਹੜੀ ਹੈਗੀ ਹੈ ਤਤਪਰ ਕੋਸ਼ਿਸ਼ ਰਹਿੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਉੱਠਣ ਨਾ ਦਿੱਤਾ ਜਾਵੇ।